ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi Radio USA, Punjabi TV USA ਦੇ ਉੱਤੇ ਕਵਰੇਜ ਚੱਲ ਰਹੀ ਹੈ 46ਵੇਂ ਮਹਾਨ ਨਗਰ ਕੀਰਤਨ ਦੀ, ਗੁਰਦੁਆਰਾ ਸਾਹਿਬ ਟਾਇਰਾਬਿਊਨਾ ਯੂਬਾ ਸਿਟੀ ਤੋਂ। ਇਸ ਟਾਈਮ ਅਸੀਂ ਜਿਹੜੇ ਪੰਜ ਲੰਗਰਾਂ ਵਾਲੇ, ਜੋ ਕਿ ਸ਼੍ਰੋਮਣੀ ਕਮੇਟੀ ਦੀ ਥਾਂ ਦੇ ਉੱਤੇ ਲੰਗਰ ਲਗਾਉਂਦੇ ਆ, ਉਹਨਾਂ ਬੂਥ ਦੇ ਵਿੱਚ ਉਹਨਾਂ ਸੇਵਾਦਾਰਾਂ ਦੇ ਕੋਲ ਪਹੁੰਚੇ ਹੋਏ ਆ। ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੀਆਂ ਜਿਹੜੀਆਂ ਧੀਆਂ ਆ, ਉਹ ਇੱਥੇ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਆ। ਮੱਕੀ ਦੀ ਰੋਟੀ ਤੇ ਸਾਗ ਦੀ ਜਿਹੜੀ ਆ ਇੱਥੇ ਸੇਵਾ ਜਿਹੜੀ ਉਹ ਚੱਲ ਰਹੀ ਆ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕੀ ਨਾਮ ਹੈ ਜੀ?
ਚਰਨਜੀਤ kaur ਗਿੱਲ।
ਕੀ ਤਿਆਰ ਹੋ ਰਿਹਾ ਜੀ?
ਇਸ ਵੇਲੇ ਸੁੰਢ ਦੀ ਤਰੀ, ਸਾਗ ਵਗੈਰਾ, ਕੜ੍ਹੀ ਖਾ ਕੇ ਬਾਅਦ ਸ਼ਾਮ ਨੂੰ ਸੁੰਢ ਦੀ ਤਰੀ ਬਣਾਈ ਦੀ ਜਿੱਦਾਂ, ਹਾਂਜੀ।
ਵੀ ਹਜਮ ਹੋ ਜਾਵੇ ਸਾਰਾ ਕੁਝ।
ਸਾਰੀ ਸੰਗਤ ਜਿਹੜੇ ਸੇਵਾ ਕਰਦੇ, ਫਿਰ ਉਹਨਾਂ ਲਈ ਥੋੜ੍ਹਾ ਔਖਾ ਤਾਂ ਹੁੰਦਾ ਹੀ ਆ ਨਾ। ਹਾਂਜੀ। ਹਾਂਜੀ, ਸਾਗ ਬਣ ਗਿਆ ਤੇ ਫਿਰ ਕੜ੍ਹੀ ਸੀ, ਤਾਂ ਹੁਣ ਬਾਅਦ 'ਚ ਸੁੰਢ ਦਾ ਪਤੀਲਾ ਬਣਾਈ ਦਾ ਸ਼ਾਮ ਨੂੰ।
ਕਿੱਦਣ ਦੇ ਲੱਗੇ ਹੋਏ ਆ?
ਇੱਕ ਵੀਕ ਲੱਗ ਜਾਂਦੀ ਆ ਇਹਦੀ। ਹਾਂਜੀ। ਪਿਛਲੇ ਸੈਟਰਡੇ ਸੰਡੇ ਤੇ ਜਿੱਦਾਂ, ਤਾਂ ਐਤਕੀ ਥੋੜ੍ਹਾ ਲੇਟ ਹੋ ਗਏ ਆ ਜਿੱਦਾਂ, ਪਰ ਫਿਰ ਵੀ ਸੰਗਤ ਦਾ ਬਹੁਤ ਮਨ ਖੁਸ਼ ਹੁੰਦਾ। ਸਾਨੂੰ ਤਾਂ ਇੰਨੀ ਖੁਸ਼ੀ ਆ, ਯੂਬਾ ਸਿਟੀ ਦੇ ਭਾਗ ਬਹੁਤ ਵਧੀਆ, ਤੇ ਇੰਨੀ ਸੰਗਤ ਦੇ ਪੈਰ ਪੈਂਦੇ ਆ ਜਿੱਦਾਂ ਯੂਬਾ ਸਿਟੀ ਵਿੱਚ। ਆਪਾਂ ਨੂੰ ਇੰਡੀਆ ਜਿੱਦਾਂ ਆਪਾਂ ਜਾਂਦੇ ਹੁੰਦੇ ਸੀ ਪਹਿਲੇ ਅਨੰਦਪੁਰ ਸਾਹਿਬ ਜਾਂ ਕਿੱਦਾਂ, ਉੱਦਾਂ ਦਾ ਮਾਹੌਲ ਲੱਗਦਾ ਆ। ਬੜੇ ਖੁਸ਼ ਹੋਈਦਾ ਵੀ ਸਾਡੀ ਯੂਬਾ ਬਹੁਤ ਜ਼ਿਆਦਾ ਆ।
ਸੰਗਤ ਉਤਸ਼ਾਹ ਕਿੱਦਾਂ ਆ?
ਦੇਖ ਲਓ, ਸਵੇਰ ਦੀ 9 ਵਜੇ ਦੀ ਲਾਈਨ ਇੱਦਾਂ ਹੀ ਆ, ਇੱਦਾਂ ਹੀ ਆ। ਸਾਗ ਵਾਲੇ ਦਿਨ ਤਾਂ ਇੱਦਾਂ ਹੀ ਹੁੰਦੀ ਆ। ਆਪਾਂ ਨੂੰ ਖੁਸ਼ੀ ਵੀ ਹੁੰਦੀ ਜੇ ਕੋਈ ਚੀਜ਼ ਬਣਾਈਏ, ਸੰਗਤ ਦੇ ਤਾਂ ਛਕਦੀ ਆ ਖੁਸ਼ੀ ਨਾਲ। ਪਿਆਰ ਨਾਲ। ਹੁਣ ਨਾਲ, ਪਿਆਰ ਨਾਲ, ਬਿਲਕੁਲ।
ਪਿਆਰ ਨਾਲ ਬਣਾਇਆ ਤੇ ਪਿਆਰ ਨਾਲ।
ਪਹਿਲੇ ਘਰ ਤਿਆਰ ਕਰਦੇ ਆ, ਫਿਰ ਉਸ ਤੋਂ ਬਾਅਦ ਇੱਥੇ ਆਣ ਕੇ ਜਿੱਦਾਂ ਕਰਦੇ ਆ। ਹਾਂਜੀ, ਤਾਂ
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਆਓ ਆਪਾਂ ਹੋਰ ਅੱਗੇ ਜਿਹੜਾ ਚੱਲਦੇ ਹਾਂ। ਇੱਥੇ ਸੁੰਢ ਤਿਆਰ ਹੋ ਰਹੀ ਸੀ, ਇੱਥੇ ਜਿਹੜੀਆਂ ਮੱਕੀ ਦੀਆਂ ਰੋਟੀਆਂ ਜੀ, ਤੇ ਇਹ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ। ਭੈਣ ਜੀ, ਵਾਹਿ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਹਰਦੀਪ kaur.
ਕੀ ਕਹਿਣਾ ਚਾਹੁੰਦੇ ਆ ਨਗਰ ਕੀਰਤਨ ਦੇ ਸੰਬੰਧ 'ਚ?
ਹਾਂਜੀ, ਨਗਰ ਕੀਰਤਨ ਬਹੁਤ ਵਧੀਆ ਆ। ਇਸ ਵਾਰ ਲੱਗਦਾ ਸੀ ਥੋੜ੍ਹਾ ਵੀ ਰਸ਼ ਘੱਟ ਪਏਗਾ, ਪਰ ਬਹੁਤ ਜ਼ਿਆਦਾ ਅੱਜ ਬਹੁਤ ਜ਼ਿਆਦਾ, ਅੱਜ ਤੇ ਬਹੁਤ ਜ਼ਿਆਦਾ।
ਸੰਗਤ ਆਈ ਆ ਹੁੰਮ ਹੁਮਾ ਕੇ। ਇੰਨੇ ਸੇਕ ਦੇ ਵਿੱਚ ਕੰਮ ਕਰਨਾ ਔਖਾ ਹੈ, ਪਰ ਧੰਨ ਆ ਤੁਸੀਂ ਸਾਡੀਆਂ ਧੀਆਂ ਭੈਣਾਂ।
ਰੱਬ ਦੀ ਸੇਵਾ ਆ, ਰੱਬ ਆਪ ਕਰਾਉਂਦਾ ਹੈ, ਸਾਨੂੰ ਆਪ ਬੁਲਾਉਂਦਾ ਹੈ, ਐਡੀ ਦੂਰੋਂ ਸੇਵਾ ਕਰਦੇ ਆ। ਹਾਂਜੀ, ਕਰਮਾਂ ਤੋਂ ਬਿਨਾਂ ਸੇਵਾ ਨਹੀਂ ਹੋ ਸਕਦੀ।
ਨਹੀਂ ਹੋ ਸਕਦੀ।
ਹਾਂਜੀ।
ਬਹੁਤ ਸੋਹਣੀ ਗੱਲ ਜਿਹੜੀ ਤੁਸੀਂ ਆਖੀ ਆ। ਭੈਣ ਜੀ, ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਜੀ ਸਾਰੀ ਸੰਗਤ ਨੂੰ। ਮੇਰਾ ਨਾਂ ਕੁਲਵੰਤ kaur ਆ ਤੇ ਸਾਰੀ ਸੰਗਤ ਨੂੰ, ਸਿੱਖ ਸੰਗਤ ਨੂੰ ਸਭ ਤੋਂ ਪਹਿਲਾਂ ਤਾਂ ਗੁਰਗੱਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਸਾਰੀ ਸੰਗਤ ਆਵੇ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਇੱਥੇ ਆ ਕੇ। ਬਾਕੀ ਪਰਮਾਤਮਾ ਦਾ, ਇਹ ਰੱਬ ਦਾ, ਵਾਹਿਗੁਰੂ ਦਾ ਕਾਰਜ ਆ, ਉਹ ਆਪ ਸਵਾਰਨ ਵਾਲਾ। ਤੇ ਸਭ ਤੋਂ ਵੱਡੀ ਗੱਲ ਇਹ ਆ, ਯੂਬਾ ਸਿਟੀ ਦੀ ਸੰਗਤ ਵੱਲੋਂ ਇਹ ਬੇਨਤੀ ਆ ਕਿ ਜਿਹੜੀ ਬਾਹਰੋਂ ਸੰਗਤ ਆ ਰਹੀ ਆ, ਡਰਾਈਵ ਸੇਫ ਕਰੇ, ਕਿਉਂਕਿ ਟ੍ਰੈਫਿਕ ਬਹੁਤ ਹੋ ਜਾਂਦੀ ਆ ਤੇ ਅੱਜ ਕੱਲ੍ਹ ਬੱਚੇ ਫੋਨਾਂ ਤੇ ਆ, ਫੋਨਾਂ ਨੂੰ ਅਵੋਇਡ ਕਰਕੇ ਮੂਹਰੇ ਰੋਡ ਵੱਲ ਫੋਕਸ ਕਰਕੇ ਧਿਆਨ ਨਾਲ ਆਓ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਖੁਸ਼ੀ ਖੁਸ਼ੀ ਘਰਾਂ ਨੂੰ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਆਓ ਅੱਗੇ ਅੱਗੇ ਜਿਹੜਾ ਉਹ ਚੱਲਦੇ ਹਾਂ। ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
ਮੇਰਾ ਰੁਪਿੰਦਰ kaur.
ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ?
ਨਗਰ ਕੀਰਤਨ ਦੇ ਬਾਰੇ ਕਿੱਦਾਂ?
ਸਾਰਿਆਂ ਨੂੰ ਵਧਾਈ ਬਹੁਤ ਬਹੁਤ, ਵਾਹਿਗੁਰੂ ਜੀ ਦਾ ਦੇਣਾ ਤੇ ਬਸ ਸਾਰੇ।
ਕਦੋਂ ਦੇ ਲੱਗੇ ਹੋਏ ਆ?
ਅਸੀਂ ਸਵੇਰੇ 8 ਵਜੇ ਤੇ।
ਇੱਥੇ ਹੀ ਆ?
ਹਾਂਜੀ।
ਇਹੀ ਡਿਊਟੀ ਤੇ ਆ?
ਥੋੜੀ ਥੋੜੀ ਬ੍ਰੇਕ ਲਈ, ਪਾਣੀ ਚਾਹ ਦੀ, ਲੰਗਰ ਖਾਦਾ ਬਸ।
ਇਹਨਾਂ ਦੇ ਓਸ਼ਾ ਵਾਲੇ ਵੀ ਕਹਿੰਦੇ ਆ।
ਹਾਂਜੀ, ਬਸ ਇਹੀ ਕੀਤਾ ਹੈ। ਬਾਕੀ ਅੱਗੇ ਤਾਂ ਜ਼ਿਆਦਾ ਸੀਗਾ, ਦੋ ਤਵੀਆਂ ਸੀ, ਹੁਣ ਬਸ ਇੱਕ ਰਹਿ ਗਈ। ਕਾਫੀ ਬਿਜ਼ੀ ਆ। ਆਈ ਮੀਨ, ਸੰਗਤ ਦੀ ਸੇਵਾ ਤੇ ਆਨੰਦ ਵੀ ਆ ਰਿਹਾ ਆ।
ਵਧੀਆ।
ਯਾ, ਹਾਂਜੀ।
ਹਰ ਸਾਲ ਇਹਦਾ ਤਿਆਰੀ ਰਹਿੰਦੀ ਆ?
ਹਾਂਜੀ, ਹਰ ਸਾਲ ਇੱਕ ਹਫ਼ਤੇ ਤੋਂ ਲੱਗ ਜੀਦਾ ਆ, ਸੋ ਨਾਨ ਸਟਾਪ ਹੀ ਜਾਂਦਾ ਆ। ਹਾਂਜੀ।
ਕਿਆ ਹੀ ਬਾਤ ਆ। ਸੋ ਇੱਥੇ ਦੇਖੋ, ਪਿੱਛੇ ਪੱਕਦੀਆਂ ਨੇ, ਇੱਥੇ ਜਿਹੜੀਆਂ ਉਹ ਬਣਦੀਆਂ ਨੇ। ਆਓ ਇਹਨਾਂ ਨਾਲ ਵੀ ਗੱਲ ਕਰਦੇ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਬਲਜੀਤ kaur.
ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਖੁਸ਼ੀ ਆ, ਸਾਰੀ ਸੰਗਤ ਬਹੁਤ ਹੁੰਮ ਹੁਮਾ ਕੇ ਪਹੁੰਚੀ ਕੱਲ, ਪਰ ਅਸੀਂ ਥੋੜਾ ਜਿਹਾ ਉਦਾਸ ਸੀਗੇ, ਕੱਲ ਸੰਗਤ ਘੱਟ ਸੀਗੀ। ਸਾਨੂੰ ਇਦਾਂ ਲੱਗਦਾ ਸੀ ਅਸੀਂ ਇੰਨੇ ਦਿਨਾਂ ਤੋਂ ਖੁਸ਼ੀਆਂ ਨਾਲ ਪ੍ਰਪੇਅਰ ਕਰ ਰਹੇ ਹਾਂ ਫੂਡ ਕਿ ਸਾਨੂੰ ਸਾਰਾ ਫੂਡ ਲੱਗੇ, ਪਰ ਬਹੁਤ ਅੱਜ ਸੰਗਤ ਪਹੁੰਚੀ।
ਕੱਲ ਮੈਨੂੰ ਲੱਗਦਾ ਹੈਲੋਵੀਨ ਕਰਕੇ ਥੋੜਾ ਫਰਕ ਪੈ ਗਿਆ।
ਮੇ ਬੀ ਇਸ ਕਰਕੇ ਵੀ ਥੋੜਾ ਹੋ ਸਕਦਾ ਹੈ, ਪਰ ਅੱਜ ਸਾਨੂੰ ਬਹੁਤ ਖੁਸ਼ੀ ਆ, ਬਹੁਤ ਸੋਹਣਾ ਲੱਗ ਰਿਹਾ ਹੈ ਸਾਰਾ, ਬਾਬਾ ਜੀ ਦੇ ਰੰਗ ਲੱਗੇ ਹੋਏ ਆ।
ਮੱਕੀ ਦੀ ਰੋਟੀ, ਆਟਾ ਜਿਹੜਾ ਕੋਈ ਸਪੈਸ਼ਲ ਹੁੰਦਾ ਹੈ ਜਾਂ ਕਿੱਦਾਂ ਹੈ?
ਨਹੀਂ, ਆਟਾ ਤਾਂ ਸੇਮ ਹੀ ਆ, ਪਰ ਬੀਬੀਆਂ ਸਾਰੀਆਂ ਸਪੈਸ਼ਲ ਆ ਜਿਹੜੀਆਂ ਸੇਵਾ ਕਰਦੀਆਂ ਆ ਜੀ। ਹਾਂਜੀ।
ਪਾਣੀ ਭਾਵੇਂ ਠੰਡਾ ਹੋਵੇ ਭਾਵੇਂ ਗਰਮ।
ਜਾਂ ਬਸ ਸਾਨੂੰ ਸਾਡੇ ਹਸਬੈਂਡਸ ਨੇ ਇਜਾਜ਼ਤ ਦੇ ਦਿੱਤੀ ਕਿ ਤੁਸੀਂ ਜਾ ਕੇ ਐਕਸਪਲੋਰ ਕਰ ਆਓ ਦੁਕਾਨਾਂ ਵੀ, ਫੇਰ ਬੀਬੀਆਂ ਫੇਰ ਆਪਣਾ ਨਜ਼ਾਰੇ ਨਾਲ ਹਾਂਜੀ।
ਮੌਜ ਆ ਜਾਂਦੀ ਹੈ। ਜੀ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਮੇਲੇ ਦੀਆਂ ਸਾਰਿਆਂ ਨੂੰ। ਸਾਨੂੰ ਬਹੁਤ ਵਧੀਆ ਲੱਗਦਾ ਸੇਵਾ ਕਰਨੀ। ਅਸੀਂ ਸਵੇਰ ਦੇ 8 ਵਜੇ ਦੇ ਲੱਗੇ ਹੋਏ ਆ ਐਸੀ ਤਰ੍ਹਾਂ ਬਹੁਤ।
ਥੱਕਦੇ ਨਹੀਂ?
ਨਹੀਂ ਥੱਕਦੇ, ਮਹਾਰਾਜ ਦੀ ਕਿਰਪਾ ਆ, ਬਹੁਤ ਵਧੀਆ। ਸਾਰਿਆਂ ਨੂੰ ਵਧਾਈਆਂ।
ਕੀਤਾ ਦੱਸ।
ਅੱਛਾ ਜੀ।
ਕੋਈ ਬ੍ਰੇਕ ਨਹੀਂ ਲਈ।
ਇਹਨਾਂ ਨੇ ਬ੍ਰੇਕ ਵੀ ਨਹੀਂ ਲਈ। ਸੋ ਇਹ ਦੇਖੋ ਜੀ, ਇਦਾਂ ਹੁੰਦਾ ਇਹ।
ਬ੍ਰੇਕ ਨਹੀਂ ਵੀ ਮਿਲੀ ਤਾਂ ਵੀ ਕੋਈ ਗੱਲ ਨਹੀਂ, ਮਾਲਕ ਦੀ ਕਿਰਪਾ ਆ, ਉਹਦਾ ਆਸ਼ੀਰਵਾਦ ਆ ਸਾਨੂੰ। ਹਾਂਜੀ, ਸਾਰਿਆਂ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਜਿਨ੍ਹਾਂ ਨੇ ਸੇਵਾ ਕੀਤੀ ਸਾਰਿਆਂ ਨੇ।
ਸੋ ਇਹ ਤੁਸੀਂ ਕਵਰੇਜ ਦੇਖ ਰਹੇ ਹੋ Punjabi Radio USA, Punjabi TV USA ਦੇ ਉੱਤੇ। ਸੋ ਇਹ ਸੇਵਾ ਭਾਵਨਾ ਦੇ ਨਾਲ ਸਾਡੀਆਂ ਜਿਹੜੀਆਂ ਮਾਤਾਵਾਂ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਆ। ਸੋ ਇਹਨਾਂ ਤੋਂ ਆਪਾਂ ਵੀ ਸਿੱਖੀਏ ਤੇ ਵੱਧ ਤੋਂ ਵੱਧ ਸੇਵਾ ਦੇ ਵਿੱਚ ਜਿਹੜਾ ਉਹ ਜੁਟੀਏ। ਕਵਰੇਜ ਜਾਰੀ ਰਹੇਗੀ Punjabi Radio USA ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਸੇਵਾਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਕਵਰੇਜ ਚੱਲ ਰਹੀ ਹੈ Punjabi Radio USA ਦੇ ਉੱਤੇ 46ਵੇਂ ਮਹਾਨ ਨਗਰ ਕੀਰਤਨ ਦੀ। ਆਓ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਅੱਜ ਸਵੇਰ ਤੋਂ ਜਿਹੜਾ ਆ ਸਾਗ ਤੇ ਮੱਕੀ ਦੀ ਰੋਟੀ ਤੇ ਹੋਰ ਜਿਹੜੇ ਆ ਸਮੱਗਰੀ ਵਾਲੇ ਲੰਗਰ ਜਿਹੜੇ ਉਹ ਲਾਏ ਹੋਏ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਤੋਖ ਸਿੰਘ ਸੰਧਰ ਹੈ ਜੀ। ਅਸੀਂ ਆਲਮੋਸਟ 82 ਤੋਂ ਹੀ ਲੱਗੇ ਆ ਇੱਥੇ ਤੇ ਕਾਫੀ ਸੰਗਤ ਦਾ ਕੀ ਕਹਿੰਦੇ ਹੁੰਦੇ ਪ੍ਰਭਾਵ ਆ, ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਚੱਲ ਰਿਹਾ। 400-500 ਪਾਉਂਡ ਦੇ ਕਰੀਬ ਆਲਮੋਸਟ ਸਾਗ ਲੱਗ ਜਾਂਦਾ।
ਵਾਹ, ਇੱਕ ਦਿਨ 'ਚ?
ਹਾਂਜੀ, ਲੱਗ ਜਾਂਦਾ ਜੀ ਇੰਨਾ। ਤੇ ਸਵੇਰ ਦੀਆਂ 6 ਵਜੇ ਦੀਆਂ ਬੀਬੀਆਂ ਮੱਕੀ ਦੀ ਰੋਟੀ ਪਕਾਉਣ ਲੱਗੀਆਂ ਜੀ, ਦੇਖੋ ਹੱਲੇ ਤੱਕ ਕੰਮ ਚੱਲੀ ਜਾਂਦਾ।
ਚੱਲੀ ਜਾਂਦਾ।
ਵਾਹਿਗੁਰੂ ਦੀ ਪੂਰੀ ਕਿਰਪਾ ਆ ਤੇ ਪ੍ਰਮਾਤਮਾ ਇਦਾਂ ਹੀ ਚੜ੍ਹਦੀਆਂ ਕਲਾ ਰੱਖੇ।
ਸੰਗਤ 'ਚ ਕਿੰਨਾ ਉਤਸ਼ਾਹ ਆ?
ਬਹੁਤ ਜੀ, ਬਹੁਤ ਬਹੁਤ। ਤੁਸੀਂ ਦੇਖ ਲਓ ਵੀ ਇਦਾਂ ਹੀ ਲਾਈਨ ਲੱਗੀ ਆ ਜੀ 9 ਵਜੇ ਦੀ। 9 ਵਜੇ ਦਾ ਕੰਮ ਇਦਾਂ ਹੀ ਬਸ ਚੱਲੀ ਜਾਂਦਾ ਆ।
ਚੱਲੀ ਜਾਂਦਾ।
ਹਾਂਜੀ।
ਥੱਕਦੇ ਨਹੀਂ?
ਕੋਈ ਪ੍ਰਮਾਤਮਾ ਦੀ ਸ਼ਕਤੀ ਆਈ ਜਾਂਦੀ ਹੈ, ਥੱਕਣਾ ਕਿੱਥੇ ਹੈ ਜੀ, ਆਹ ਹੀ ਹੁੰਦੇ ਆ।
ਉਹ ਥੱਕਣ ਹੀ ਨਹੀਂ ਦਿੰਦਾ।
ਥੱਕਣ ਨਹੀਂ ਜੀ ਦਿੰਦਾ, ਆਹ ਹੀ ਵੀਕ ਹੁੰਦੀ ਆ ਸਾਡੀ ਬਸ। ਧੰਨ ਧੰਨ।
ਕਿੰਨੇ ਦਿਨ ਕੰਮ ਛੱਡਦੇ ਹੋ?
ਕੰਮ ਜਿੱਦਾਂ ਜੀ ਇੱਕ ਹਫਤਾ।
ਹਫਤਾ ਦਾ।
ਹਾਂਜੀ, 10 ਦਿਨ ਵੀ ਹੋ ਜਾਂਦਾ, ਇੱਕ ਹਫਤਾ ਵੀ ਹੋ ਜਾਂਦਾ ਹੈ ਜੀ। ਡਿਪੈਂਡ ਕਰਦਾ ਕਿੱਦਾਂ ਕਿੱਦਾਂ ਬਾਰੀ ਬਾਰੀ ਟ੍ਰੇਡ ਕਰ ਲੈਂਦੇ ਇੱਕ ਦੂਏ ਨੂੰ। ਹਾਂਜੀ, ਤੇ ਵਾਹਿਗੁਰੂ ਦੀ ਕਿਰਪਾ ਹੈ ਜੀ ਨੀਲੇ ਘੋੜੇ ਵਾਲੇ ਦੀ।
ਵਾਹ। ਕੀ ਨਾਮ ਹੈ ਜੀ?
ਮੇਰਾ ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਬਸ ਇਹੀ ਕਹਿਣਾ ਚਾਹੂੰਗਾ ਸੰਗਤ ਨੂੰ ਕਿ ਕੱਲ੍ਹ ਨੂੰ 46ਵਾਂ ਨਗਰ ਕੀਰਤਨ ਤੇ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਸਾਨੂੰ ਦਰਸ਼ਨ ਦਿਓ, ਸਾਨੂੰ ਸੇਵਾ ਦਾ ਮੌਕਾ ਦਿਓ।
ਹਾਂਜੀ, ਸੰਤੋਖ ਜੀ, ਦੱਸ ਦਿਓ ਵੀ ਇਹ ਕਿਹੜੀ ਥਾਂ ਦੇ ਉੱਤੇ ਆ?
ਹਾਂਜੀ, ਇਹ ਬਿਊਟ ਹਾਊਸ ਰੋਡ ਦੇ ਉੱਤੇ ਹੀ ਆ ਜੀ, ਟਰਬੀਆਣਾ ਤੇ ਗੁਰਦੁਆਰੇ ਤੋਂ ਸਾਊਥ ਸਾਈਡ ਨੂੰ ਆ, ਲੈਫਟ ਵਾਲੇ ਪਾਸੇ ਨੂੰ ਆ ਜੀ ਇਹ ਪੰਜ ਲੰਗਰ। ਤੇ ਹੁੰਮ ਹੁਮਾ ਕੇ ਕੱਲ ਨੂੰ ਵੀ ਸਾਰਿਆਂ ਨੂੰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਜ਼ਰੂਰ ਆਉਣਾ ਜੀ।
ਨਗਰ ਕੀਰਤਨ ਜਿਹੜਾ ਹੈ ਉਹ ਬਿਲਕੁਲ ਇਸ ਦੇ ਸਾਹਮਣੇ ਉਹ ਜਿਹੜਾ ਉਹ ਨਿਕਲਦਾ ਹੁੰਦਾ ਆ। ਸੋ ਤੁਸੀਂ ਇੱਥੇ ਦੇਖੋਗੇ ਵੀ ਕਾਫੀ ਵੱਡੇ 5-6 ਜਿਹੜੇ ਇਹ ਲੰਗਰ ਆ, ਪੰਜ ਲੰਗਰ ਜਿਹੜੇ ਆ ਇਕੱਠੇ ਜਿਹੜੇ ਉਹ ਚੱਲਦੇ ਨੇ। ਸੋ ਆਓ ਸਾਰੇ ਜਾਣੇ ਤੇ ਹੁੰਮ ਹੁਮਾ ਕੇ ਸੇਵਾ ਦਾ ਇਹਨਾਂ ਨੂੰ ਮੌਕਾ ਜਿਹੜਾ ਉਹ ਦਿਓ। ਬੜੀ ਰੀਝਾਂ ਦੇ ਨਾਲ ਪੂਰਾ ਸਾਲ ਜਿਹੜਾ ਉਹ ਇੰਤਜ਼ਾਰ ਦੇ ਵਿੱਚ ਜਿਹੜਾ ਉਹ ਰਹਿੰਦੇ। ਬਹੁਤ ਬਹੁਤ ਧੰਨਵਾਦ ਵੀਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖੋ, ਦੇਖ ਸਕਦੇ ਆ ਸਾਰੇ ਜਾਣੇ ਵੀ ਸਾਰੇ ਹੀ ਟਰੱਕਾਂ ਵਾਲਿਆਂ ਨੇ ਜਿਹੜੇ ਇਹ ਲੰਗਰ ਜਿਹੜਾ ਉਹ ਲਾਉਂਦੇ ਆ ਤੇ ਕਿੱਦਾਂ ਟਰੱਕਾਂ ਦੇ ਟਰੱਕ, ਟਰੇਲਾਂ ਦੇ ਟਰੇਲਰ ਜਿਹੜੇ ਉਹ ਇਸ ਟਾਈਮ ਖੜੇ ਕੀਤੇ ਆ। ਸੋ ਬਹੁਤ ਹੀ ਜ਼ਿਆਦਾ ਜਿਹੜੀ ਅਪਾਰ ਸੇਵਾ ਜਿਹੜੀ ਆ ਉਹ ਸੰਗਤਾਂ ਵੱਲੋਂ ਇੱਥੇ ਕੀਤੀ ਜਾ ਰਹੀ ਹੈ।